3 ਸਾਲ ਦੇ ਵਿੱਚ 5 ਕੁਇੰਟਲ ਦਾ ਵੱਛਾ ਹੋ ਜਾਣਾ।
ਹਾਂਜੀ।
5 ਕੁਇੰਟਲ ਤੁਸੀਂ ਮਿਨੀਮਮ ਰੇਟ ਤੇ ਵੀ ਲਾਓ, ਘੱਟੋ ਘੱਟ ਉਹ 2 ਲੱਖ ਦਾ ਹੈ।
ਬਿਲਕੁਲ ਜੀ।
ਤਾਂ 2 ਲੱਖ ਦੀ ਇਨਕਮ ਹੀ ਆਊਗੀ, ਤੁਸੀਂ ਲਾਈਵ ਐਕਸਪੋਰਟ ਕਰੋ। ਜੇ ਤੁਸੀਂ beef export, ਤੁਹਾਡਾ ਸੈਕੰਡ ਲਾਰਜੈਸਟ ਤੁਸੀਂ ਐਕਸਪੋਰਟਰ ਹੈ beef ਦੇ, ਤੇ ਇੱਧਰ ਤੁਸੀਂ ਕਾਊ ਸਲੈਟਰ ਬੈਨ ਕਰ ਰਹੇ ਹੋ।
ਹਾਂਜੀ। ਹੂੰ।
ਇਹ ਦੋਨੇ ਚੀਜ਼ਾਂ ਇੱਕ ਜਗ੍ਹਾ ਤੁਸੀਂ ਤੋਲ ਕੇ ਦੇਖੋ ਕਿੱਥੇ ਆ ਖੜੇ ਹਾਂ ਅਸੀਂ ਅੱਜ।
ਸਰ, ਤੁਹਾਡੇ ਫਾਰਮ ਦੇ ਵਿੱਚ ਮਤਲਬ ਕਿ ਐਗਰੀਕਲਚਰ ਤੇ ਲਾਈਵ ਸਟਾਕ, ਜਿਵੇਂ ਤੁਸੀਂ ਐਗਰੀਕਲਚਰ ਦਾ ਦੱਸਿਆ ਕਿ ਮੇਜ਼ ਕਰਦੇ ਹੋ, ਪੋਟੈਟੋ ਕਰਦੇ ਹੋ ਤੇ ਗ੍ਰੀਨ ਮਨਿਓਰ, ਤੇ ਐਨੀਮਲ ਤੁਸੀਂ ਕਾਊਸ ਰੱਖੀਆਂ ਨੇ, ਤੇ ਇਹਦੀ ਮਤਲਬ ਕਿ ਕਿਹੜੀ ਸਪੀਸ਼ੀਜ਼ ਜਾਂ ਵੈਰਾਈਟੀਜ਼ ਤੁਸੀਂ ਤੁਹਾਡੇ ਫਾਰਮ ਦੇ ਉੱਤੇ ਸਾਰੇ ਉਹਨਾਂ ਦੀ ਹੈਗੀ ਹੈ ਜੀ?
ਮੇਰੇ ਕੋਲ ਜਿੰਨੀਆਂ ਵੀ ਕਾਊਜ਼ ਹੈ ਉਹ HF ਹੈ ਸਾਰੀਆਂ।
ਠੀਕ ਹੈ ਜੀ।
ਐਂਡ ਮੇਨ ਮੇਰਾ ਟਾਰਗੇਟ ਹੈਗਾ ਆ ਬਰੀਡ ਇੰਪਰੂਵਮੈਂਟ 'ਤੇ। ਸੋ ਕੋਸ਼ਿਸ਼ ਹੈ, ਅਸੀਂ ਸਟਾਰਟ ਕਰਿਆ ਸੀ ਸਾਡੇ ਕੋਲ 10-15 ਕਿੱਲੋ ਵਾਲੀਆਂ ਤੋਂ, ਹੁਣ ਅਸੀਂ ਪਹੁੰਚ ਗਏ 50-55 ਕਿੱਲੋ ਵਾਲੀਆਂ 'ਤੇ। ਇਹਦੇ ਵਿੱਚ ਮੈਂ ਇੱਕ ਚੀਜ਼ ਐਡ ਕਰਨਾ ਚਾਹਾਂਗਾ ਵੀ ਸਾਡੇ ਹਰੇਕ ਫਾਰਮ ਦੇ ਉੱਤੇ, ਜਿੱਦਾਂ ਹੁਣ ਮੇਰੇ ਕੋਲ 60 ਐਨੀਮਲ ਦਾ ਹੈ, ਸਾਲ ਦੇ ਵਿੱਚ ਜੇ ਸਾਡੇ ਕੋਲ 30 ਇਸ ਟਾਈਮ ਮਿਲਕਿੰਗ ਦੇ ਵਿੱਚ ਆ, ਤਾਂ ਵਿੱਚੋਂ 15-20 ਵੱਛੀਆਂ ਆ ਜਾਂਦੀਆਂ, 15-20 ਬੱਚੇ ਆਉਂਦੇ ਆ, 50% ਕਿਤੇ 60% ਰੇਸ਼ੋ ਆ ਜਾਂਦੀ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ।
ਤਾਂ ਜਿਹੜਾ ਅਨਪ੍ਰੋਡਕਟਿਵ ਕੈਟਲ ਹੈ, ਜਿਹੜੀ ਜਿਸ ਦਾ ਥਣ ਖਰਾਬ ਹੋ ਗਿਆ ਜਾਂ ਜਿਹੜੀ 3, 4, 5 ਸੂਏ ਤੋਂ ਬਾਅਦ ਉਹਦੀ ਵੈਲਿਊ ਘੱਟ ਜਾਂਦੀ ਹੈ, ਫਾਰਮ ਦੇ ਵਿੱਚੋਂ ਤੁਹਾਨੂੰ ਜੇ ਅਸੀਂ ਹਰਡ ਉਹਨਾਂ ਮੇਨਟੇਨ ਰੱਖਣਾ ਤਾਂ ਤੁਹਾਨੂੰ ਹਰ ਸਾਲ 10-15 ਐਨੀਮਲ ਸੇਲ ਕਰਨੇ ਪੈਣਗੇ।
ਹੂੰ। ਹਾਂਜੀ।
ਕਈ ਤਾਂ ਤੁਸੀਂ ਡੈਸਪਰੇਟ ਸੇਲ ਵੀ ਕਰਦੇ ਆ, ਜਿਹਦਾ ਥਣ ਵੀ ਖਰਾਬ ਹੋ ਗਿਆ, ਉਹਦੀ ਕੋਈ ਗਾਹਕੀ ਨਹੀਂ ਹੈ।
ਹੂੰ। ਹਾਂਜੀ ਹਾਂਜੀ।
ਤਾਂ ਇਹ ਜਿਹੜਾ ਐਨੀਮਲ ਹੈ, ਇਹ ਵੈਲਿਊ ਹੈ।
ਹੂੰ।
ਸਾਡੇ ਕੋਲ ਤੁਸੀਂ ਪਾਕਿਸਤਾਨ ਦੇ ਵਿੱਚ ਚੱਲ ਜਾਓ, ਉੱਥੇ ਜਿਹੜਾ ਐਨੀਮਲ, ਜਿਹੜਾ beef ਹੈ, ਉਹ 700-800 ਰੁਪਏ ਕਿਲੋ, 1000 ਰੁਪਏ ਕਿਲੋ ਤੱਕ ਹੈ।
ਹਾਂਜੀ। ਹੂੰ।
ਤਾਂ ਜੇ ਹਾਂ, ਸਾਡੇ ਹਿੰਦੁਸਤਾਨ ਦੇ ਵਿੱਚ ਇੱਕ ਇਹਨੂੰ ਸੇਕਰੇਡ ਐਨੀਮਲ ਮੰਨਿਆ ਗਿਆ ਹੈ, ਪਰ ਅਸੀਂ ਜੇ ਇੰਪੋਰਟ ਕਰ ਸਕਦੇ ਹਾਂ ਕਿਸੇ ਐਨੀਮਲ ਦੀ, ਅਸੀਂ ਲਾਈਵ ਐਨੀਮਲ ਐਕਸਪੋਰਟ ਕਰੋ, ਇੱਕ ਐਡੀਸ਼ਨਲ ਇਨਕਮ ਜਿਹੜੀ ਡੇਅਰੀ ਫਾਰਮਰਸ ਨੂੰ ਇਸ 'ਤੇ ਹੋਵੇ।
ਹਾਂਜੀ। ਹਾਂਜੀ। ਹੂੰ।
ਮੇਰੇ ਖਿਆਲ ਨਾਲ ਇਹਦੇ ਵਿੱਚ ਕੋਈ ਵੀ ਰੈਲੀਜੀਅਸ ਸੈਂਟੀਮੈਂਟ ਹਿੱਟ ਨਹੀਂ ਹੋਣਾ। ਤੁਸੀਂ ਇਸ ਦਾ ਐਕਸਪੋਰਟ ਅਲਾਓ ਕਰੋ, ਤੁਸੀਂ ਇਹ ਨਹੀਂ ਸਲਾਟਰ ਕਰਨਾ, ਬਹੁਤ ਵਧੀਆ ਗੱਲ ਹੈ।
ਹੂੰ।
ਰੈਲੀਜੀਅਸ ਸੈਂਟੀਮੈਂਟ ਹਿੱਟ ਹੁੰਦੇ ਨਾ ਸਲਾਟਰ ਕਰੋ, ਪਰ ਐਕਸਪੋਰਟ ਤਾਂ ਅਲਾਓ ਕਰੋ ਨਾ ਜੀ।
ਹਾਂਜੀ। ਹੂੰ। ਕਾਫੀ ਮੈਨੂੰ ਲੱਗਦਾ ਬਹੁਤ ਵੱਡਾ ਮਾਰਜਿਨ ਹੈ ਜੀ, ਜਿਹੜੇ ਇਹ ਮਤਲਬ ਕਿ ਬੈਨੀਫੀਸ਼ੀਅਲ ਲਾ ਲਓ ਜਾਂ ਮਤਲਬ ਕਿ ਜਿਹੜੇ ਇੰਨੇ ਪ੍ਰੋਡਕਟਿਵ ਕੈਟਲਸ ਨਹੀਂ ਹੈਗੇ, ਇਹ ਕਾਫੀ ਵੱਡੀ ਮਤਲਬ ਕਿ ਇੱਕ ਮਾਰਜਿਨ ਹੋਲਡ ਕਰਦੇ ਨੇ ਜੀ punjab ਦੇ ਵਿੱਚ।
ਦੇਖੋ, ਔਨ ਐਨ ਐਵਰੇਜ ਆਪਾਂ ਜਿਹੜਾ ਤੁਹਾਡਾ ਲਾਈਵ ਸਟਾਕ ਹੈ, ਉਹਦਾ 10 ਤੋਂ 15% ਹਰੇਕ ਫਾਰਮਰ ਦੇ ਕੋਲ ਅਨਪ੍ਰੋਡਕਟਿਵ ਕੈਟਲ ਹੈ।
ਹਾਂਜੀ।
ਉਹ ਸੜਕਾਂ 'ਤੇ ਫਿਰਦੇ ਆ, ਐਕਸੀਡੈਂਟਸ ਹੁੰਦੇ ਆ, ਕਈ ਜਾਨਾਂ ਜਾਂਦੀਆਂ ਆ।
ਹੂੰ। ਹੂੰ। ਹੂੰ।
ਠੀਕ ਹੈ, ਸਰਕਾਰ ਨੇ ਇਨਸੈਂਟਿਵਸ ਬਣਾਏ, ਗਊਸ਼ਾਲਾ ਬਣਾਏ ਆ, ਸੰਭਾਲ ਰਹੀ ਹੈ, ਪਰ ਕਦੋਂ ਕੁ ਤੱਕ, ਕਿੰਨੇ ਕੁ ਸੰਭਾਲ ਸਕਦੀ ਹੈ?
ਹਾਂਜੀ। ਹੂੰ, ਬਿਲਕੁਲ ਜੀ।
ਸੋ ਇਸ ਕਰਕੇ ਇਹਦਾ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ।
ਹੂੰ।
ਤਾਂ
ਬਿਲਕੁਲ ਜੀ, ਮਤਲਬ ਕਿ ਐਕਸਪਲੋਇਟੇਸ਼ਨ ਦੀ ਜਗ੍ਹਾ ਉਹ ਫਾਰਮਰ ਦੀ ਇਨਕਮ ਦੇ ਵਿੱਚ ਐਡ ਹੋ ਸਕਦਾ ਜੀ।
ਐਡ ਨਹੀਂ ਫਾਰਮਰ, ਤੁਸੀਂ ਇਹ ਦੇਖੋ, ਜਿਹੜਾ ਸਾਡਾ ਜਿਹੜਾ ਯੰਗ ਐਂਟਰਪ੍ਰੈਨਰ ਆ, ਕੈਨੇਡਾ ਜਾ ਰਹੇ ਆ।
ਹਾਂਜੀ।
ਇੱਥੇ ਇੱਕ ਇੱਕ ਚਾਰ ਚਾਰ ਕਨਾਲ ਦੇ ਵਿੱਚ ਤੁਸੀਂ ਜਿਹੜੇ ਮੇਲ ਜਿਹੜੇ ਕਾਫ ਹੈ, ਉਹਨੂੰ ਰੇਜ਼ ਕਰਨ ਦਿਓ ਉਹਨਾਂ ਨੂੰ।
ਹਾਂਜੀ। ਹੂੰ।
ਉਹਨਾਂ ਨੂੰ ਇੱਕ ਤੁਸੀਂ ਲਾਓ, ਤੁਸੀਂ 3 ਕੁ ਸਾਲ ਦੇ ਵਿੱਚ 5 ਕੁਇੰਟਲ ਦਾ ਵੱਛਾ ਹੋ ਜਾਣਾ।
ਹਾਂਜੀ।
5 ਕੁਇੰਟਲ ਤੁਸੀਂ ਮਿਨੀਮਮ ਰੇਟ 'ਤੇ ਵੀ ਲਾਓ, ਘੱਟੋ ਘੱਟ ਉਹ 2 ਲੱਖ ਦਾ ਹੈ।
ਬਿਲਕੁਲ ਜੀ।
ਤਾਂ 2 ਲੱਖ ਦੀ ਇਨਕਮ ਹੀ ਆਊਗੀ, ਤੁਸੀਂ ਲਾਈਵ ਐਕਸਪੋਰਟ ਕਰੋ।
ਬਿਲਕੁਲ ਸਰ।
ਡਿਮਾਂਡ ਹੈ world over India.
ਹੂੰ ਹੂੰ ਹੂੰ।
India second largest exporter of beef ਹੈ ਅੱਜ ਦੀ ਤਰੀਕ ਦੇ ਵਿੱਚ।
ਹਾਂਜੀ।
ਤਾਂ beef ਤਾਂ ਹੁਣ ਵੀ ਜਾ ਰਿਹਾ।
ਬਿਲਕੁਲ ਜਾ ਰਿਹਾ ਜੀ।
ਤਾਂ ਕਿਉਂ ਨਾ ਆਪਾਂ ਲਾਈਵ ਐਨੀਮਲ ਐਕਸਪੋਰਟ ਕਰੀਏ? ਸਾਡੇ ਕੋਲ ਮਾਰਕੀਟ ਹੈ, ਵਰਲਡ ਮੰਗਦਾ।
ਹਾਂਜੀ। ਹੂੰ।
ਅੱਜ ਕੱਲ੍ਹ ਆਲ ਟਾਈਮ ਹਾਈ ਰੇਟ ਚੱਲਦੇ ਆ US ਦੇ ਵਿੱਚ beef ਦੇ।
ਹੂੰ। ਹਾਂਜੀ।
ਤੁਸੀਂ ਆਪਣੇ ਯੰਗ ਜਨਰੇਸ਼ਨ ਨੂੰ ਐਨਕਰੇਜ ਕਰੋ ਵੀ ਉਹ ਇਸ ਦੇ ਵਿੱਚ ਜਿਹੜੀ ਡੇਅਰੀ ਦੇ ਨਾਲ ਇੱਕ ਸਹਾਇਕ ਧੰਦਾ ਹੋਰ ਕ੍ਰੀਏਟ ਕੀਤਾ ਜਾਵੇ।
ਹੂੰ।
ਮੇਰੀ ਤਾਂ
ਬਿਲਕੁਲ ਸਰ, ਇਹ ਲੂਪ ਹੋਲ ਦੇਖੋ ਜੀ ਤੁਸੀਂ ਕਿ ਇੱਕ ਸਾਈਡ ਤਾਂ ਮਤਲਬ ਆਪਾਂ ਉਹਨੂੰ ਰਿਲੀਜੀਅਸ ਸੈਂਟੀਮੈਂਟਸ ਨਾਲ ਜੋੜ ਰਹੇ ਹਾਂ ਤੇ ਦੂਜੀ ਸਾਈਡ ਉਹਦੀ beef ਦੀ ਐਕਸਪੋਰਟ ਸਾਡੀ ਕਿੰਨੇ ਲੈਵਲ 'ਤੇ ਵੱਧਦੀ ਜਾ ਰਹੀ ਹੈ ਕਿ ਆਪਾਂ ਸੈਕਿੰਡ ਲਾਰਜੈਸਟ ਐਕਸਪੋਰਟਰ ਹੋ ਗਏ ਜੀ।
ਹਾਂ, ਇਹ ਚੀਜ਼ਾਂ ਮੈਚ ਨਹੀਂ ਕਰ ਰਹੀਆਂ।
ਹਾਂਜੀ।
ਇਸ ਦਾ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ।
ਬਿਲਕੁਲ ਜੀ।
ਇਹ ਘੱਟੋ ਘੱਟ ਮੈਚ ਤਾਂ ਕਰਨ ਨਾ ਜੀ। ਜੇ ਤੁਸੀਂ beef export ਤੁਹਾਡਾ ਸੈਕਿੰਡ ਲਾਰਜੈਸਟ ਤੁਸੀਂ ਐਕਸਪੋਰਟਰ ਹੈ beef ਦੇ, ਤਾਂ ਇੱਧਰ ਤੁਸੀਂ ਕਾਊ ਸਲੈਟਰ ਬੈਨ ਕਰ ਰਹੇ ਹੋ।
ਹਾਂਜੀ। ਹੂੰ।
ਇਹ ਦੋਨੇ ਚੀਜ਼ਾਂ ਇੱਕ ਜਗ੍ਹਾ ਤੁਸੀਂ ਤੋਲ ਕੇ ਦੇਖੋ, ਕਿੱਥੇ ਆ ਖੜ੍ਹੇ ਹਾਂ ਅਸੀਂ ਅੱਜ।
ਉਹਦੇ ਤਾਂ ਮਤਲਬ ਕਿ ਕੰਪੈਰੀਜ਼ਨ ਦੇ ਵਿੱਚ ਲਾਈਵ ਐਨੀਮਲ ਐਕਸਪੋਰਟੇਸ਼ਨ ਬਹੁਤ ਮਤਲਬ ਕਿ ਦੋਨੇ ਚੀਜ਼ਾਂ 'ਚ ਹੀ ਬੈਨੀਫੀਸ਼ੀਅਲ ਹੈ ਜੀ, ਇਨਕਮ ਵਾਈਜ਼ ਵੀ ਤੇ ਉਧਰੋਂ ਜੇ ਆਪਾਂ ਮਤਲਬ ਕਿ ਆਪਣੀ ਸੈਕਰਡ ਜਿਹੜੀਆਂ ਫੀਲਿੰਗਸ ਨੇ ਉਹਨਾਂ ਨੂੰ ਵੀ ਮਤਲਬ ਕਿ ਕੰਟਰੋਲ ਦੇ ਵਿੱਚ ਰੱਖਣਾ।
ਜ਼ਿਆਦਾ ਬੈਨੀਫੀਸ਼ੀਅਲ। ਦੇਖੋ, ਤੁਹਾਡਾ ਡੇਅਰੀ ਸੈਕਟਰ ਵੀ ਇਸ ਦੇ ਵਿੱਚ ਗੇਨ ਕਰੂਗਾ।
ਹਾਂਜੀ।
ਉਹਨਾਂ ਦੇ ਜਿਹੜੇ 10-15% ਜਿਹੜਾ ਇਹ ਜਿਹੜੇ ਵੇਸਟ ਹੈ, ਉਹ ਰੇਟ 'ਤੇ ਵਿਕ ਰਿਹਾ, ਤਾਂ ਡੇਅਰੀ ਸੈਕਟਰ ਵੀ ਇੰਪਰੂਵ ਕਰੂਗਾ।
ਹੂੰ।
ਪੰਜਾਬ 'ਚ ਡੇਅਰੀ ਸੈਕਟਰ ਵੀ ਪ੍ਰਫੁੱਲਿਤ ਹੋਊਗਾ।
ਬਿਲਕੁਲ ਜੀ।
ਉਹਦੇ ਨਾਲ ਰੇਟ ਦੁੱਧ ਦੇ ਤੁਹਾਡੇ ਕੰਜ਼ਿਊਮਰ ਵਾਸਤੇ ਵੀ ਘੱਟ ਸਕਦੇ। ਜੇ ਡੇਅਰੀ ਸੈਕਟਰ ਪ੍ਰੋਫਿਟ 'ਚ ਜਾਊਗਾ ਤਾਂ ਰੇਟ ਵੀ ਘਟਾਊਗਾ।
ਬਿਲਕੁਲ ਜੀ।